ਹਾਂਜੀ ਵੀਰੇ, ਅੱਜ ਆਪਾਂ ਆਏ ਹੋਏ ਸੀ ਗੋਠੀ ਵਾਲਿਆਂ ਦੇ ਤੇ ਆਪਾਂ ਤੁਹਾਨੂੰ ਕਰਾਉਂਦੇ ਹਾਂ ਸ਼ਾਪ ਟੂਰ। ਦੇਖੋ ਜੀ, ਇੱਥੇ ਤੁਹਾਨੂੰ ਕਿੰਨੇ ਤਰ੍ਹਾਂ ਦੀ ਵੈਰਾਈਟੀ ਮਿਲ ਜੇਗੀ, ਠੀਕ ਹੈ। ਇਹਨਾਂ ਦੇ ਸਾਰਿਆਂ ਦੇ ਔਰਗੈਂਜ਼ਾ ਦੇ, ਪਿਓਰ ਦੇ, ਠੀਕ ਹੈ, ਹਰੇਕ ਤਰ੍ਹਾਂ ਦੇ ਸੂਟ ਖੋਲੇ ਹੋਏ ਆ, ਸ਼ਿਮਰ ਦੇ ਆ, ਠੀਕ ਹੈ। ਇਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਆ ਜੀ, ਹਰੇਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲ ਜੇਗੀ। ਹਾਂਜੀ ਵੀਰੇ, ਆਪਾਂ ਆਏ ਹਾਂ ਕੁਨਾਲ ਵੀਰੇ ਕੋਲ। ਇਹਨਾਂ ਨੇ ਹਰੇਕ ਤਰ੍ਹਾਂ ਦੇ ਹੈਂਡ ਵਰਕ ਦੇ ਸੂਟ ਖੋਲ ਰੱਖੇ। ਦੇਖੋ, ਡਿਫਰੈਂਟ ਡਿਜ਼ਾਈਨ, ਡਿਫਰੈਂਟ ਕਲਰ, ਠੀਕ ਹੈ ਜੀ। ਜੇ ਤੁਸੀਂ ਵੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ, ਠੀਕ ਹੈ, ਤੁਸੀਂ ਮਸਟ ਵਿਜ਼ਿਟ ਕਰੋ। ਪਾਰਟੀ ਵੇਅਰ ਹਰੇਕ ਤਰ੍ਹਾਂ ਦੇ ਸੂਟ ਮਿਲ ਜਾਏਗਾ। ਇਸ ਤੋਂ ਬਾਅਦ ਆਪਾਂ ਚੱਲਦੇ ਅੱਗੇ ਸੁਭਾਸ਼ ਅੰਕਲ ਕੋਲ। ਇਹਨਾਂ ਨੇ ਦੇਖੋ ਜੋਰਜੱਟ ਦੇ ਸੂਟ ਖੋਲ ਰੱਖਿਆ, ਜੋਰਜੱਟ ਦੇ ਸੂਟ ਉੱਪਰ ਵਰਕ ਹੋਇਆ ਹੋਇਆ, ਕਿੰਨਾ ਹੀ ਸੋਹਣਾ ਸੂਟ ਹੈ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਤਨੇਜਾ ਜੀ ਕੋਲ। ਦੇਖੋ ਜੀ, ਕਿੰਨਾ ਸੋਹਣਾ, ਕਿੰਨਾ ਬ੍ਰਾਈਟ ਕਲਰ, ਕਿੰਨਾ ਸੋਹਣਾ ਸੂਟ ਇਹਨਾਂ ਨੇ ਖੋਲ ਰੱਖਿਆ ਜੀ। ਰੇਂਜ ਵੀ 2000, 3000 ਪਲੱਸ, ਇੱਥੇ ਤੁਹਾਨੂੰ ਹਰੇਕ ਤਰ੍ਹਾਂ ਦੀ ਰੇਂਜ ਮਿਲ ਜੇਗੀ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਗੋਲੂ ਵੀਰੇ ਕੋਲ। ਆਹ ਦੇਖੋ ਜੀ, ਇਹਨਾਂ ਨੇ ਵੀ ਨੈਕ ਸ਼ੇਪ ਦੇ ਵਿੱਚ ਹਰੇਕ ਤਰ੍ਹਾਂ ਦੇ, ਹੈ ਨਾ, ਥ੍ਰੈਡ ਵਰਕ, ਹਰੇਕ ਤਰ੍ਹਾਂ ਦੇ ਸੂਟ ਇਹਨਾਂ ਨੇ ਓਪਨ ਕਰ ਰੱਖੇ ਹੈ, ਠੀਕ ਹੈ। ਤੁਸੀਂ ਵੀ ਵਿਜ਼ਿਟ ਕਰੋ ਜੀ, ਜੇ ਕਿਸੇ ਵੀ ਸੂਟ ਦੀ ਲੋੜ ਹੈ ਜੀ, ਵਿਜ਼ਿਟ ਕਰੋ ਜੀ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਵੀਰੇ ਕੋਲ। ਇਹਨਾਂ ਨੇ ਵੀ ਹਰੇਕ ਤਰ੍ਹਾਂ ਦੇ ਸੂਟ ਖੋਲ ਰੱਖੇ। ਦੇਖੋ ਜੀ, ਪਾਰਟੀ ਵੇਅਰ ਵੀ ਹੈ, ਠੀਕ ਹੈ, ਦੁਪੱਟਾ ਬਨਾਰਸੀ, ਠੀਕ ਹੈ, ਹੈਂਡ ਵਰਕ ਸੂਟ ਹੈ ਸਾਰਾ, ਔਰਗੈਂਜ਼ਾ ਦਾ, ਸ਼ਿਮਰ ਦਾ, ਹਰੇਕ ਤਰ੍ਹਾਂ ਦੇ ਸੂਟ ਤੁਹਾਨੂੰ ਇੱਥੇ ਮਿਲ ਜਾਣਗੇ। ਆ ਦੇਖੋ ਜੀ, ਇੱਥੇ ਵੀ ਤੁਹਾਨੂੰ ਉਸ ਤੋਂ ਵੀ ਵਧੀਆ ਵੈਰਾਈਟੀ ਮਿਲ ਰਹੀ ਹੈ, ਠੀਕ ਹੈ। ਆਪਾਂ ਹਰੇਕ ਕਸਟਮਰ ਨੂੰ ਤਰੀਕੇ ਨਾਲ ਅਟੈਂਡ ਕਰਦੇ ਹਾਂ ਜੀ, ਕਿਸੇ ਵੀ ਕਸਟਮਰ ਦੀ ਕੋਈ ਕੰਪਲੇਂਟ ਨਹੀਂ ਹੁੰਦੀ। ਜੇ ਤੁਸੀਂ ਵੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ, ਧੋਬੀ ਬਾਜ਼ਾਰ 'ਚ ਆ ਸਕਦੇ ਹੋ ਜੀ ਗੋਠੀ ਵਾਲਿਆਂ ਦੇ। ਜੇ ਤੁਹਾਨੂੰ ਕਿਸੇ ਵੀ ਇਨਕੁਆਇਰੀ ਦੀ ਲੋੜ ਹੈ, ਨੀਚੇ ਆਪਣਾ ਨੰਬਰ ਚੱਲ ਰਿਹਾ, ਤੁਸੀਂ ਮੈਸੇਜ ਕਰ ਸਕਦੇ ਹੋ ਜੀ। ਇਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਜੀ। ਹੈਂਡਵਰਕ ਦਾ ਪਿਓਰ ਮਿਰਰ ਵਾਲਾ ਸੂਟ ਹੈ, ਜਿਹੜਾ ਕਿ ਤੁਹਾਨੂੰ ਬਹੁਤ ਹੀ ਡਿਸਕਾਊਂਟਡ ਰੇਟ ਦੇ ਵਿੱਚ ਮਿਲ ਜਾਏਗਾ। ਹੁਣ ਆਪਾਂ ਆਏ ਹਾਂ ਜੀ ਨੀਚੇ। ਇੱਥੇ ਦੇਖੋ, ਤੁਹਾਨੂੰ ਹਰੇਕ ਤਰ੍ਹਾਂ ਦੇ ਖੀਨ ਖਾਬ ਦੇ ਸੂਟ ਮਿਲ ਜਾਣਗੇ, ਬਰਾਸੋ ਸੂਟ ਮਿਲ ਜਾਣਗੇ, ਖੀਨ ਖਾਬ ਦੇ ਸੂਟ ਮਿਲ ਜਾਣਗੇ, ਠੀਕ ਹੈ ਜੀ, ਫੁਲਕਾਰੀ ਸ਼ਰਟਾਂ ਮਿਲ ਜਾਣਗੀਆਂ। ਇਸ ਤੋਂ ਇਲਾਵਾ ਆਪਣੇ ਕੋਲ ਬਹੁਤ ਹੀ ਵਰਕ ਵਾਲੇ ਸੂਟ ਵੀ ਪਏ ਨੇ, ਜਿਵੇਂ ਕਿ ਉੱਪਰ ਤੁਹਾਨੂੰ ਫੁਲਕਾਰੀਆਂ ਦਿਖ ਰਹੀਆਂ ਹੋਣਗੀਆਂ, ਇੱਧਰ ਵੀ ਖੀਨ ਖਾਬ ਹੈ ਜੀ। ਅੱਗੇ ਸਤਿ ਸ਼੍ਰੀ ਅਕਾਲ ਜੀ, ਹੁਣ ਆਪਾਂ ਆਏ ਹਾਂ ਐਸਕੇ ਵੀਰੇ ਕੋਲੇ। ਤੁਸੀਂ
ਆਪਾਂ ਸਿੰਪਲ ਸੂਟ ਕੁੜੀ ਵਾਸਤੇ ਦਿਖਾ ਰਹੇ ਹਾਂ ਵੀਰੇ। ਬ੍ਰਾਈਡਲ ਸ਼ਾਪਿੰਗ ਕਰ ਰਹੇ ਨੇ।
ਮੈਰਿਜ ਦੀ ਸ਼ਾਪਿੰਗ ਕਰਨੀ ਇਹਨਾਂ ਨੇ ਜੀ। ਇਸ ਤੋਂ ਇਲਾਵਾ ਆਪਣੇ ਕੋਲ ਕਿਸ ਤਰ੍ਹਾਂ ਦੇ ਸੂਟ ਮਿਲ ਸਕਦੇ ਆ?
ਬ੍ਰਾਈਡਲ ਮਿਲ ਜਾਣਗੇ, ਨਾਰਮਲ ਦੇਣ ਲੈਣ ਮਿਲ ਜੂਗੇ ਵੀਰੇ ਬਹੁਤ।
ਕਿਆ ਰੇਂਜ ਦੱਸ ਸਕਦੇ ਹੋ, ਕਿੰਨੀ ਕੁ ਤੱਕ ਮਿਲ ਜੇਗੀ?
ਰੇਂਜ ਵੀਰੇ ਤੁਸੀਂ ਐ ਸਮਝ ਲਓ ਵੀ 250 ਤੋਂ ਸਟਾਰਟ ਹੋ ਜਾਂਦੇ, 250 ਤੋਂ ਉੱਪਰ ਪਲੱਸ ਜਿੰਨੇ ਮਰਜ਼ੀ ਤੱਕ ਲੈ ਲਓ।
ਠੀਕ ਹੈ ਜੀ। ਠੀਕ ਹੈ ਜੀ, ਓਕੇ। ਮੈਂ ਤੁਹਾਡੀ ਸ਼ਾਪ ਤੇ ਆਈ ਸੀ, ਤੁਸੀਂ ਮੈਨੂੰ ਦੱਸ ਸਕਦੇ ਹੋ ਇੱਥੇ ਆਪਾਂ ਨੂੰ ਕਿੰਨੀ ਤਰ੍ਹਾਂ ਦੀ ਪਲੇਨ ਦੀ ਵੈਰਾਈਟੀ ਮਿਲ ਸਕਦੀ ਹੈ ਜੀ?
ਆਪਣੇ ਕੋਲ ਭੈਣੇ ਕਾਟਨ ਦੀ ਵੈਰਾਈਟੀ ਵੀ ਸਟਾਰਟ ਹੋ ਗਈ ਹੈ ਨਵੀਂ।
ਠੀਕ ਹੈ ਜੀ।
ਕਾਟਨ ਚ ਵੀ 15 ਤਰੀਕੇ ਦੀ ਨਵੀਂ ਵੈਰਾਈਟੀ ਮਿਲ ਜੂਗੀ।
ਓਕੇ।
ਔਰ ਸਿੰਥੈਟਿਕ ਬੇਸ ਆਪਣੇ ਕੋਲ 25 ਤੋਂ 30 ਤਰ੍ਹਾਂ ਦੀ ਆਈਟਮਾਂ ਲੱਗੀਆਂ ਹੋਈਆਂ।
ਠੀਕ ਹੈ ਜੀ, ਤੁਸੀਂ ਮੈਨੂੰ ਨਿਗਾਹ ਕਰਾ ਸਕਦੇ ਹੋ ਜੀ?
ਇੱਥੋਂ ਨਿਗਾਹ ਮਾਰਨਾ ਸਟਾਰਟ ਕਰ ਲਓ ਭੈਣੇ। ਕ੍ਰਸ਼ ਦੇ ਉੱਪਰ ਹੈ ਵੀਰੇ।
ਠੀਕ ਹੈ ਜੀ।
ਸੈਲਫ ਦੇ ਉੱਪਰ ਹੈ, ਸ਼ਿਮਰ ਦੇ ਉੱਪਰ ਹੈ। ਇੱਕ ਇਹ ਨਵਾਂ ਬੇਸ ਚੱਲਿਆ ਹੈ, ਇਹ ਦੇਖੋ, ਆਪਣੇ ਕੋਲ ਕਰੇਪ ਮਿਲ ਜੂਗੀ।
ਠੀਕ ਹੈ ਜੀ।
ਜਾਰਜਟ।
ਸੈਮੀ ਕਰੇਪ ਹੈ ਕਿ ਪਿਓਰ ਹੈ ਜੀ?
ਪਿਓਰ ਕਰੇਪ ਹੈ ਜੀ।
ਠੀਕ ਹੈ ਜੀ।
ਇਹ ਆਪਣੇ ਕੋਲੇ ਜਿਵੇਂ ਲੋਕਾਂ ਕੋਲੇ ਜਾਰਜਟ ਚ ਇੱਕ ਸਟੱਫ ਹੁੰਦਾ ਹੈ, ਆਪਣੇ ਕੋਲੇ 10 ਤਰੀਕੇ ਦੇ ਸਟੱਫ ਹੈ।
ਠੀਕ ਹੈ ਸਰ।
ਪਲੇਨ ਹੈ, ਚੈੱਕ ਹੈ, ਲਾਈਨਿੰਗ ਹੈ, ਕਈ ਤਰੀਕੇ ਦੇ ਸਟੱਫ ਹੈ।
ਠੀਕ ਹੈ ਜੀ, ਆਪਣੇ ਨੂੰ ਕਲਰ ਵੀ ਸਾਰੇ ਮਿਲ ਜਾਣਗੇ ਇਹਦੇ 'ਚ?
ਕਲਰ ਸਾਰੇ ਮਿਲ ਜਾਣਗੇ। ਇਹ ਦੇਖੋ, ਪਿਓਰ ਖਾਦੀ ਦੇ ਉੱਪਰ।
ਠੀਕ ਹੈ ਜੀ। ਠੀਕ ਹੈ ਜੀ।
ਬਾਜ਼ਾਰ ਚ 2200 2500 ਰੇਟ ਹੈ।
ਹਾਂਜੀ।
ਆਪਣੇ ਕੋਲੇ 1200 ਦੀ ਰੇਂਜ ਚ ਹੈ ਸਿਰਫ ਪਿਓਰ ਖਾਦੀ।
ਠੀਕ ਹੈ ਸਰ। ਅੱਗੇ ਕੀ ਹੈ ਜੀ ਆਹ?
ਇਹ ਆਪਣੇ ਕੋਲੇ ਕੁੜਤੇ ਪਜਾਮੇ ਰਾਜੇ।
ਕੁੜਤੇ ਪਜਾਮੇ ਵੀ ਮਿਲ ਜਾਂਦੇ ਆ?
ਰੰਗਦਾਰ ਸਾਰੀ ਰੇਂਜਾਂ ਮਿਲ ਜਾਣਗੀਆਂ।
ਠੀਕ ਹੈ ਜੀ।
400 ਤੋਂ ਲੈ ਕੇ ਆਪਣੇ ਕੋਲ 1500 ਤੱਕ ਕੁੜਤੇ ਪਜਾਮੇ ਵੀ ਹੈ।
ਠੀਕ ਹੈ।
ਔਰ ਆਪਣੇ ਕੋਲ ਚਿੱਟੇ ਚ ਵੀ ਸਾਰੀ ਵੈਰਾਈਟੀ ਮਿਲ ਜੂਗੀ।
ਠੀਕ ਹੈ ਸਰ।
ਲੋਕੀ ਰਾਇਮੰਡ ਦਾ ਕੁੜਤਾ ਪਜਾਮਾ, 3000, 2200 ਵੇਚਦੇ ਆ।
ਠੀਕ ਹੈ।
ਸਾਡੇ ਕੋਲ 1450 ਨੈਟ ਰੇਂਜ 'ਚ ਹੈ।
ਠੀਕ ਹੈ ਸਰ। ਆਹ ਚੀਜ਼, ਆਹ ਕੀ ਚੀਜ਼ ਹੈ ਜੀ?
ਇਹ ਲਓ ਜੀ, ਇਹ ਨਵਾਂ ਚੀਜ਼ ਤੇ ਨਵੀਂ ਰੇਟ। ਬਾਜ਼ਾਰ ਚ ਆਪਾਂ ਨੂੰ ਮਿਲੂਗਾ 2200, 2300। ਲਓ ਜੀ, ਸਾਡੇ ਕੋਲ ਸਿਰਫ 600 ਰੁਪਏ ਰੇਂਜ, ਨਾਲੇ ਆਲ ਓਵਰ ਸਾਰੇ ਸੂਟ ਤੇ ਲੱਗੇ ਹੋਏ ਹੈ।
ਸਰੋਸਕੀ ਵਰਕ ਹੈ ਸਰ ਇਹ?
ਸਰਵਾਸਕੀ।
ਠੀਕ ਹੈ ਜੀ।
ਲਓ ਜੀ।
ਪਲੇਨ ਵੀ ਮਿਲ ਜੂਗਾ ਆਪਣੇ ਕੋਲ ਇਹ?
ਪਲੇਨ ਵੀ ਮਿਲ ਜੂਗਾ ਜੀ ਆਪਣੇ ਕੋਲੇ।
ਠੀਕ ਹੈ ਸਰ।
ਇਹ ਆਪਣੇ ਕੋਲੇ ਵਰਕ ਵਾਲਾ ਵੀ ਮਿਲ ਜੂਗਾ।
ਓਕੇ।
ਜਿਹੜੇ ਗਾਹਕ ਨੇ ਜਿਵੇਂ ਫਰੋਕ ਬਣਾਣੀ ਹੈ, ਅਚਕਨ ਵਾਲਾ ਸੂਟ ਬਣਾਉਣਾ ਹੈ।
ਸਰ, ਆਪਾਂ ਨੂੰ ਇਹ ਲੈਣ ਲਈ ਕਿੱਥੇ ਆਉਣਾ ਪਊਗਾ ਜੀ?
ਸਕਰਟ ਵਾਲੇ। ਧੋਬੀ ਬਾਜ਼ਾਰ, ਗੋਠੀ ਵਾਲੇ।
ਠੀਕ ਹੈ ਜੀ, ਗੋਠੀ ਵਾਲੇ ਦੇ ਧੋਬੀ ਬਾਜ਼ਾਰ।
ਪੂਰੇ ਫੇਮਸ ਦੁਕਾਨ ਹੈ ਬਾਜ਼ਾਰ 'ਚ। ਤੇ ਨਾਲੇ ਆਪਣੇ ਕੋਲ ਦੁਪੱਟੇ ਵੀ ਸਾਰੀ ਰੇਂਜ 'ਚ ਮਿਲ ਜਾਣਗੇ।
ਠੀਕ ਹੈ ਸਰ। ਸਾਰੇ ਹੀ ਦੁਪੱਟੇ ਹੈ ਜੀ ਆਪਣੇ ਕੋਲ?
ਸ਼ਫੋਨ ਦੇ 300 ਦੇ ਦੋ।
ਹਾਂਜੀ।
ਚਿਨੋਨ 450 ਦੇ ਦੋ।
ਠੀਕ ਹੈ ਜੀ।
ਟੈਬੀ 700 ਦੇ ਦੋ।
ਠੀਕ ਹੈ ਜੀ। ਠੀਕ ਹੈ ਜੀ।
ਮਸਲੀਨ ਪਲੇਨ 450 ਦੇ ਦੋ।
ਓਕੇ ਜੀ। ਆਹ ਕੀ ਚੀਜ਼ ਹੈ ਜੀ?
ਇਹ ਵੀ ਸਾਰੀ ਪਲੇਨ ਦੀ ਆਈਟਮਾਂ ਹੀ ਹੈ ਜੀ ਆਪਣੇ ਕੋਲ।
ਸ਼ਿਮਰ ਲੱਗ ਰਹੀ ਹੈ ਜੀ ਇਹ ਤਾਂ।
ਸ਼ਿਮਰ 'ਚ ਵੀ ਪਿਆ, ਕ੍ਰਸ਼ 'ਚ ਵੀ ਪਿਆ ਹੈ। ਸਾਰੀ ਘੱਟੋ 100 ਆਈਟਮਾਂ ਸਾਡੇ ਕੋਲ।
ਠੀਕ ਹੈ ਜੀ। ਠੀਕ ਹੈ। ਹਾਂਜੀ, ਹੁਣ ਆਪਾਂ ਆਏ ਸੀ ਵਿੰਟਰ ਦੇ ਸੈਕਸ਼ਨ 'ਚ। ਜਿਵੇਂ ਤੁਹਾਨੂੰ ਦੇਖ ਸਕਦੇ ਹੋ ਤੁਸੀਂ, ਇੱਥੇ ਆਪਣੇ ਕੋਲ ਹਰੇਕ ਤਰ੍ਹਾਂ ਦੇ ਪਸ਼ਮੀਨਾ ਪ੍ਰਿੰਟਡ ਮਿਲ ਜੂਗੀ, ਕੋਟਰਾਈ ਸ਼ਿਮਰ, ਠੀਕ ਹੈ, ਵੈਲਵੇਟ ਵੀ ਮਿਲ ਜੇਗੀ ਮੈਚਿੰਗ, ਹਰੇਕ ਤਰ੍ਹਾਂ ਦੇ ਆਪਾਂ ਨੂੰ ਵਿੰਟਰ ਦੇ ਸਟੱਫ ਮਿਲ ਜੂਗਾ। ਜੇ ਤੁਸੀਂ ਵੀ ਲੈਣਾ ਚਾਹੁੰਦੇ ਹੋ, ਵਿਜ਼ਿਟ ਕਰੋ ਜੀ। ਇਹਨਾਂ ਦੇ ਬਹੁਤ ਹੀ ਵਧੀਆ ਵੈਰਾਈਟੀ ਆਈ ਹੋਈ ਹੈ ਜੀ, ਨਾਲੇ ਸੇਲ ਤੇ ਲੱਗੇ ਹੋਏ ਆ, ਸਾਰੇ ਲੈਸ ਪੀਸ ਲੱਗੇ ਹੋਏ ਆ ਜੀ। ਹਾਂਜੀ, ਇੱਥੇ ਸਾਰੇ ਪਿਓਰ ਦੇ ਪ੍ਰਿੰਟਡ ਵਰਕ ਲੱਗੇ ਹੋਏ ਆ, ਤੁਸੀਂ ਦੂਰ ਤੱਕ ਨਿਗਾਹ ਮਾਰ ਸਕਦੇ ਹੋ ਜੀ, ਸਾਰਾ ਇਹੀ ਸਟਾਕ ਲੱਗਿਆ ਹੋਇਆ ਜੀ। ਠੀਕ ਹੈ ਜੀ, ਮਸਟ ਵਿਜ਼ਿਟ ਕਰੋ, ਇੱਥੇ ਬਹੁਤ ਹੀ ਜ਼ਿਆਦਾ ਕਸਟਮਰ ਆਏ ਹੋਏ ਨੇ। ਠੀਕ ਹੈ ਜੀ, ਤੁਸੀਂ ਵੀ ਲੈਣਾ ਚਾਹੁੰਦੇ ਹੋ ਧੋਬੀ ਬਾਜ਼ਾਰ ਗੋਠੀ ਵਾਲਿਆਂ ਦੀ ਵਿਜ਼ਿਟ ਕਰ ਸਕਦੇ। ਹਾਂਜੀ, ਚੈੱਕ ਕਰੋ ਜੀ, ਕਿੰਨਾ ਹੀ ਸੋਹਣਾ ਪਿਓਰ ਤੇ ਹੈ ਜੀ ਔਰਗੈਂਜ਼ਾ ਤੇ ਕਿੰਨਾ ਹੈਵੀ ਬ੍ਰਾਈਡਲ ਸੂਟ ਤੁਹਾਨੂੰ ਇੱਥੇ ਮਿਲ ਜਾਏਗਾ ਜੀ। ਕਿੰਨੇ ਹੀ ਕਸਟਮਰ ਬੈਠੇ ਨੇ, ਹਰੇਕ ਹੀ ਮੈਰਿਜ ਦੀ ਸ਼ਾਪਿੰਗ ਲਈ ਆਏ ਹੋਏ ਨੇ। ਚੈੱਕ ਕਰੋ ਜੀ, ਕਿੰਨੇ ਹੀ ਕੰਟਰਾਸਟ ਦੁਪੱਟੇ ਨਾਲ ਵੀ ਤੁਹਾਨੂੰ ਇੱਥੇ ਮਿਲ ਜਾਣਗੇ। 3000, 4000, 5000, 6000, 10,000 ਦੀ ਰੇਂਜ ਤੱਕ ਵੀ ਤੁਹਾਨੂੰ ਇੱਥੇ ਮਿਲ ਜਾਏਗਾ। ਮੈਂ ਤੁਹਾਨੂੰ ਇੱਥੇ ਲੈ ਕੇ ਆਈ ਹਾਂ ਜੀ ਮੈਰਿਜ ਸ਼ਾਪਿੰਗ ਲਈ ਥਰਡ ਫਲੋਰ ਤੇ। ਠੀਕ ਹੈ ਜੀ, ਗੋਠੀ ਵਾਲਿਆਂ ਦੀ ਤੁਸੀਂ ਵੀ ਵਿਜ਼ਿਟ ਕਰੋ, ਜਲਦ ਤੋਂ ਜਲਦ ਵਿਜ਼ਿਟ ਕਰੋ। ਸਾਰੇ ਹੀ ਲੈਸ ਤੇ ਲੱਗੇ ਹੋਏ ਆ ਜੀ ਇਹਨਾਂ ਦੇ। ਠੀਕ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਸੋਹਣਾ ਹੈਂਡ ਵਰਕ ਦਾ ਸੂਟ ਇਹਨਾਂ ਨੇ ਓਪਨ ਕੀਤਾ ਹੋਇਆ ਹੈ। ਦੇਖੋ ਜੀ, ਤੁਸੀਂ ਚੈੱਕ ਕਰੋ, ਜਰੀ ਵਰਕ ਵੀ ਹੈਗਾ ਜੀ। 13,000 ਦੇ ਸੂਟ ਮਿਲ ਜਾਣਗੇ ਪਿਓਰ ਤੇ ਕ੍ਰਸ਼ ਤੇ। ਠੀਕ ਹੈ ਜੀ, ਦੇਖੋ ਜੀ, ਪ੍ਰਦੀਪ ਅੰਕਲ ਨੇ ਕਿੰਨਾ ਹੀ ਸੋਹਣਾ ਸੂਟ ਓਪਨ ਕੀਤਾ ਹੋਇਆ ਜੀ, ਜਿਹੜਾ ਕਿ ਤੁਹਾਨੂੰ ਮਿਲ ਜਾਏਗਾ 7000, 8000 ਦੀ ਰੇਂਜ 'ਚ। ਲਹਿੰਗਾ ਚੋਲੀ ਵੀ ਮਿਲ ਜਾਏਗੀ ਇੱਥੇ ਤੁਹਾਨੂੰ, ਠੀਕ ਹੈ, ਅਨਾਰਕਲੀ ਸੂਟ ਵਗੈਰਾ ਵੀ ਮਿਲ ਜਾਣਗੇ। ਆਹ ਦੇਖੋ ਜੀ, ਕਿੰਨਾ ਹੀ ਸੋਹਣਾ ਇਹਨਾਂ ਨੇ ਫਰੋਜ਼ੀ ਕਲਰ ਦੇ ਵਿੱਚ ਮਿਰਰ ਵਰਕ ਦੇ ਉੱਤੇ ਸੂਟ ਓਪਨ ਕੀਤਾ ਹੋਇਆ, ਬਿਲਕੁਲ ਹੀ ਬ੍ਰਾਈਡਲ ਸੂਟ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ ਜੀ। ਚੈੱਕ ਕਰੋ ਜੀ, ਕਿੰਨਾ ਸੋਹਣਾ ਇਹਨਾਂ ਨੇ ਮੈਰੂਨ ਕਲਰ ਤੇ ਰੈੱਡ ਕਲਰ ਦੇ ਵਿੱਚ ਬ੍ਰਾਈਡਲ ਸੂਟ ਓਪਨ ਕੀਤਾ ਹੋਇਆ ਜੀ। ਸਿਰਫ ਗੋਠੀ ਵਾਲਿਆਂ ਦੇ ਮਿਲਣਗੇ ਤੁਹਾਨੂੰ ਇੰਨੇ ਸਸਤੇ ਸੂਟ, ਇੰਨੇ ਲੈਸ ਰੇਟਾਂ ਤੇ। ਮਸਟ ਵਿਜ਼ਿਟ ਕਰੋ ਜੀ, ਧੰਨਵਾਦ।